ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਪ੍ਰੇਮੀ ਨਾਜ਼ਰ ਇੰਸਾਂ ਜੀ ਅਮਰ ਰਹੇ। ਸਰੀਰ ਦਾਨ, ਸਰੀਰ ਦਾਨ। जब तक सूरज चांद रहेगा,
ਨਾਜ਼ਰ ਈਸਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਨਾਜ਼ਰ ਈਸਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਨਾਜ਼ਰ ਈਸਾ ਤੇਰਾ ਨਾਮ ਰਹੇਗਾ।
ਸਰੀਰਦਾਨੀ ਸੱਚਖੰਡ ਵਾਸੀ ਪ੍ਰੇਮੀ ਨਾਜ਼ਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਸੱਚਖੰਡ ਵਾਸੀ ਪ੍ਰੇਮੀ ਨਾਜ਼ਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਸੱਚਖੰਡ ਵਾਸੀ ਪ੍ਰੇਮੀ ਨਾਜ਼ਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
जब तक सूरज चांद रहेगा,
ਨਾਜ਼ਰ ਈਸਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਨਾਜ਼ਰ ਈਸਾ ਤੇਰਾ ਨਾਮ ਰਹੇਗਾ।
ਸਰੀਰ ਦਾਨ
ਮਹਾਦਾਨ, ਮਹਾਦਾਨ।
ਤੇਰਾ ਹੀ ਆਸਰਾ। ਜੋ ਤੁਸੀਂ ਕਾਫਲੇ ਦੇ ਰੂਪ ਦੇ ਵਿੱਚ ਸਾਧ ਸੰਗਤ ਦੇਖ ਰਹੇ ਹੋ, ਇਹ ਡੇਰਾ ਸੱਚਾ ਸੌਦਾ ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੁਆਰਾ ਚਲਾਈ ਗਈ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚੋਂ ਅੱਜ ਬਾਪੂ ਨਾਜ਼ਰ ਇੰਸਾਂ ਜੀ ਦਾ ਸਰੀਰ ਦਾਨ ਕੀਤਾ ਜਾ ਰਿਹਾ ਹੈ। ਸਰੀਰ ਦਾਨ ਕਹਿ ਦੇਣਾ ਬਹੁਤ ਛੋਟੀ ਗੱਲ ਹੈ, ਪਰ ਕਰਨਾ ਬਹੁਤ ਔਖਾ ਹੈ। ਜਦੋਂ ਇਹ ਸਰੀਰ ਦਾਨ ਕਰਨਾ ਪੈਂਦਾ ਹੈ, ਤਾਂ ਲੋਕ ਲਾਜ ਤੋਂ ਉੱਪਰ ਉੱਠ ਕੇ ਜਾਣਾ ਪੈਂਦਾ ਹੈ। ਅਮਰ ਰਹੇ। ਸਾਧ ਸੰਗਤ ਜੀ, ਸਾਰੇ ਭੈਣ ਭਾਈਆਂ ਨੇ ਹੱਥ ਉੱਪਰ ਕਰਕੇ ਬੁਲੰਦ ਆਵਾਜ਼ ਦੇ ਵਿੱਚ ਨਾਅਰੇ ਲਾਉਣੇ ਆ, ਕਿਉਂਕਿ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਡੇਰਾ ਸੱਚਾ ਸੌਦਾ ਦੇ 179 ਮਾਨਵਤਾ ਭਲਾਈ
ਹਾਂਜੀ, ਬਹੁਤ ਵਧੀਆ ਜੀ। ਨਾਜ਼ਰ ਸਿੰਘ ਜੀ ਬਹੁਤ ਵਧੀਆ ਇਨਸਾਨ ਸੀ ਜੀ ਤੇ ਇਹਨਾਂ ਨੇ ਡਾਕਟਰੀ ਦੇ ਤਕਨੀਕਾਂ ਦੇ ਲਈ ਆਪਣਾ ਸਰੀਰ ਦਾਨ ਕੀਤਾ ਜੀ। ਇਹ ਬਹੁਤ ਵਧੀਆ ਗੱਲ ਹੈ ਜੀ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਜੀ, ਬਹੁਤ ਵਧੀਆ।
ਸਮਾਜ ਨੂੰ ਕੀ ਫਾਇਦਾ ਹੋ ਗਿਆ ਇਹਦੇ ਨਾਲ?
ਸਮਾਜ ਨੂੰ ਇਹਨਾਂ ਦਾ ਫਾਇਦਾ ਹੋਊਗਾ ਜੀ। ਡਾਕਟਰ ਇਹਨਾਂ ਨੂੰ ਦੇਖ ਕੇ ਉਹਨਾਂ ਦੀ ਡਾਕਟਰੀ ਇਲਾਜ ਵਧੀਆ ਕਰਨਗੇ ਤੇ ਇਹ ਵੀ ਬਹੁਤ ਵੱਡਾ ਦਾਨ ਹੈ ਜੀ। ਸਰੀਰ ਦਾਨ ਬਹੁਤ ਵੱਡਾ ਦਾਨ ਹੈ।
ਬਾਕੀ ਲੋਕਾਂ ਬਾਰੇ ਕੀ ਕਹੋਗੇ ਵੀ ਕੀ ਕਰਨਾ ਚਾਹੀਦਾ ਆਪਾਂ ਨੂੰ?
ਆਪਾਂ ਸਾਰਿਆਂ ਨੂੰ ਸਰੀਰ ਦਾਨ ਕਰਨੇ ਚਾਹੀਦੇ ਨੇ ਜੀ, ਜੋ ਕਿ ਨਵੀਆਂ ਨਵੀਆਂ ਖੋਜਾਂ ਹੋਣ, ਨਵੀਆਂ ਨਵੀਆਂ ਬਿਮਾਰੀਆਂ ਦਾ ਪਤਾ ਲੱਗ ਸਕੇ ਤੇ ਆਪਾਂ ਸਾਰਿਆਂ ਨੂੰ ਸਰੀਰ ਦਾਨ ਕਰਨੇ ਚਾਹੀਦੇ ਨੇ।
ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। 3100 ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। 5100 ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੀਅਰ ਰਾਮਾ ਡਾਕਟਰ ਦਿਲਬਾ।